ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਵਾਲੀ ਦੇ ਸ਼ੁਭ ਅਵਸਰ ਤੇ ਮੈਂ Saudager Singh Aujla ਆਪਣੇ ਪਰਿਵਾਰ ਵੱਲੋਂ, ਆਪਣੀ ਸਟਾਰ ਕਾਰਸ NS group ਵੱਲੋਂ, ਔਜਲਾ ਟਰੱਕਸ ਕੰਪਨੀ ਵੱਲੋਂ, NS trucks company ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਜਿਵੇਂ ਕਿ ਅੱਜ ਦੇ ਦਿਨ ਸ੍ਰੀ ਰਾਮਚੰਦਰ ਜੀ ਅਯੁੱਧਿਆ ਵਾਪਸ ਆਏ ਅਤੇ ਸਮੂਹ ਸਾਧ ਸੰਗਤ ਨੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ, ਜੋ ਕਿ ਬੁਰਾਈ ਤੇ ਸੱਚਾਈ ਦੀ ਜਿੱਤ ਪ੍ਰਾਪਤ ਕਰਕੇ ਦੁਸਹਿਰੇ ਤੋਂ ਬਾਅਦ ਆਪਣੇ ਘਰ ਆਏ ਸੀ, ਖੁਸ਼ੀਆਂ ਮਨਾਈਆਂ ਸੰਗਤ ਨੇ ਸਾਰੀ ਨੇ। ਇਵੇਂ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪ ਸਾਰੇ ਨਗਰ ਨਿਵਾਸੀਆਂ ਨੂੰ ਪ੍ਰਮਾਤਮਾ ਬਹੁਤ ਬਹੁਤ ਖੁਸ਼ੀਆਂ ਬਖਸ਼ੇ। ਅੱਜ ਦੇ ਸ਼ੁਭ ਦਿਨ ਤੇ ਆਓ ਇੱਕ ਪ੍ਰਣ ਕਰੀਏ ਕਿ ਇਹ ਜਿਹੜੀ ਦੀਵਾਲੀ ਹੈ, ਇਹਨੂੰ ਹਰੀ ਦੀਵਾਲੀ ਦੇ ਰੂਪ ਵਿੱਚ ਮਨਾਈਏ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਈਏ। ਬੱਚਿਆਂ ਨੂੰ ਆਪਣੀ ਮਾਤਰ ਭੂਮੀ ਨਾਲ, ਆਪਣੀ ਜ਼ਮੀਨ ਨਾਲ ਜੋੜੀਏ। ਬੱਚਿਆਂ ਨੂੰ ਆਪਣੀ ਮਾਤ ਭਾਸ਼ਾ ਨਾਲ ਜੋੜੀਏ। ਆਜੋ ਆਪਾਂ ਅੱਜ ਪ੍ਰਣ ਕਰੀਏ ਕਿ ਆਪਣੇ ਬੱਚਿਆਂ ਨੂੰ ਆਪਣੇ ਜੋ ਕਿ ਸਾਡੇ ਗੁਰੂ ਸਾਹਿਬਾਨ ਨੇ ਸੰਦੇਸ਼ ਦਿੱਤਾ ਸੀ, ਉਸ ਦੇ ਉੱਪਰ ਚੱਲਣ ਦੀ ਸਿੱਖਿਆ ਦਈਏ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਪੰਜਾਬੀ ਬੋਲੀ ਦੀ ਸੇਵਾ ਵਿੱਚ ਲਾਈਏ, ਪੰਜਾਬੀ ਸੱਭਿਆਚਾਰ ਬਾਰੇ ਦੱਸੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ ਕਿ ਸਾਡੇ ਜੋ ਪੰਜਾਬ ਦਾ ਇਹ ਵਿਰਸਾ ਹੈ ਕਿੰਨਾ ਮਹਾਨ ਹੈ ਔਰ ਇਸ ਦੀ ਪੂਰੇ ਸੰਸਾਰ ਵਿੱਚ ਦੀਵਾਲੀ ਦੀ ਤਰ੍ਹਾਂ ਜਗਮਗ ਕਰਦੀ ਰੋਸ਼ਨੀ ਫੈਲ ਰਹੀ ਹੈ। ਜਿਵੇਂ ਕਿ ਸੰਸਾਰ ਦੇ ਹਰ ਕੋਨੇ ਵਿੱਚ ਅੱਜ ਪੰਜਾਬੀ ਬੈਠਾ ਹੈ, ਸਿੱਖ ਬੈਠਾ ਹੈ ਔਰ ਆਪਣੀ ਜੋ ਪੰਜਾਬੀ ਦੀ ਮਹਿਕ, ਗੁਰਬਾਣੀ ਦੀ ਮਹਿਕ ਖਿਲਾਰ ਰਿਹਾ ਹੈ। ਦੀਵਾਲੀ ਦੇ ਸ਼ੁਭ ਦਿਨ ਤੇ ਮੈਂ ਪੂਰੇ ਵਰਲਡ ਵਿੱਚ ਬੈਠੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।